ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ ਆ। ਤੇ ਗੱਲਬਾਤ ਹੁਣ ਕਰਦੇ ਹਾਂ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਇੱਥੇ ਚੁਆਈ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੋ, ਆਪਣੀ ਤਸੱਲੀ ਆਪ ਕਰਕੇ ਖੜਿਆ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹਰਪ੍ਰੀਤ ਜੀ, ਹੋਰ ਠੀਕ ਠਾਕ ਜੇ?
ਹੋਰ ਸੁਣ, ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਾ ਵਧੀਆ, ਕਿਰਪਾ ਜੇ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸੋ ਫਿਰ।
ਨਾ ਵੀਰ ਜੀ ਆਪਣਾ ਹਰਪਾਲ ਜੇ, ਪਿੰਡ ਖੁਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਠੀਕ ਹੈ, ਰਾਮਤੀਰਥ ਰੋਡ ਤੇ ਪਿੰਡ ਹੈ ਆਪਣਾ ਹਨਾ, ਲੋਪੋ ਕੇ ਚਗਾਵੇਂ ਲੱਗੇ।
ਰਾਮਤੀਰਥ ਰੋਡ ਤੇ ਬਾਬੇ ਜਾਗੋ ਸ਼ਹੀਦ ਲੋਪੋ ਕੇ ਚਗਾਵੇਂ ਬਾਬਾ ਜਾਗੋ ਸ਼ਹੀਦ ਗੁਰਦੁਆਰਾ ਲਾਗੇ।
ਠੀਕ ਹੈ ਜੀ, ਬਾਬਾ ਜਾਗੋ ਸ਼ਹੀਦ ਕਾਫੀ ਮਸ਼ਹੂਰ ਗੁਰਦੁਆਰਾ ਵਾ।
ਹਾਂਜੀ, ਮਸ਼ਹੂਰ। ਹਾਂਜੀ ਹਾਂਜੀ ਤੇ ਹਾਂਜੀ
ਠੀਕ ਹੈ ਜੀ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇੱਥੋਂ ਹੀ ਆਪਾਂ ਕਰ ਲਈਏ, ਪਹਿਲੇ ਨੰਬਰ ਵਾਲੀ ਤੋਂ ਹੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਰਾਤੀ ਸੂਈ ਜੇ, ਕੱਲ ਦੁਪਹਿਰ ਕੁ ਮਤਲਬ ਬਾਰਾਂ ਇੱਕ ਵਜੇ ਦੀ ਸੂਈ ਆ, ਆਪਾਂ ਸ਼ਾਮੀ ਲਈ ਸੀ।
ਅੱਛਾ, ਠੀਕ ਹੈ। ਅੱਛਾ
ਹਾਂਜੀ, ਤੇ ਘਰ ਆ ਕੇ ਚੋਈ ਸੀ ਤੇ ਦੁੱਧ ਨੇ ਬੋਲਾ ਪੰਜ ਕਿਲੋ ਛੇ ਕਿਲੋ ਦੇ ਕਰੀਬ ਕਰੀਬ ਚੋਇਆ ਇਹਦੇ ਥੱਲੇ।
ਅੱਛਾ,
ਹਾਂਜੀ, ਤੇ ਦੂਸਰਾ ਸੂਆ ਸੂਈ ਜੇ, ਇੱਕੋ ਹੀ ਚਵਾਈ ਹੋਈ ਆ, ਹੁਣ ਇੱਕ ਕਰਨ ਵਾਲੀ ਆ, ਹੁਣ ਕਰਾਂਗੇ।
ਅਜੇ ਇੱਕੋ ਹੀ ਚਵਾਈ ਹੋਈ ਇਹਦੀ? ਠੀਕ ਹੈ, ਤੇ ਇਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਵੀਰ ਜੀ ਪਹਿਲੇ ਸੂਏ ਇਹਨੇ ਆਂਦੇ ਚੌਦਾਂ ਪੰਦਰਾਂ ਲੀਟਰ ਦਿੱਤਾ, ਚਲੋ ਪੰਦਰਾਂ ਸੋਲਾਂ ਤੇ ਦੇਈ ਜਾਊਗੀ, ਵੱਛੀ ਬੜੀ ਬਰੀਡ ਚ ਆ।
ਤੋਰੋ ਫਿਰ ਇੱਕ ਵਾਰੀ। ਬੱਚਾ ਕਿਹੜਾ ਜਿਹਦਾ ਆ ਡੱਬਾ?
ਹਾਂਜੀ, ਥਣ ਤੋਂ ਬੱਚਾ ਹਜੇ ਬੱਚਾ ਜੇ
ਬੱਚਾ ਕਿ ਵੱਛੀ ਜੀ? ਹਾਂ ਬੱਚਾ ਜੀ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ,
ਕੱਲ ਦੀ ਸੂਈ ਵੀ ਆਪਣੀ ਵੀਰ ਜੀ।
ਅਜੇ ਪੂਰੇ ਪੂਰੇ ਵੀ ਨਹੀਂ ਨੇ ਕੀਤੇ ਬਰਾਬਰ। ਬਾਕੀ ਜੇ ਸਵੇਰੋਂ ਸਵੇਰ ਦਾ ਹੀ ਟਾਈਮ ਹੈ।
ਨਾ ਨਾ ਪਹਿਲਣ ਵੜਾ ਜਿਹੜਾ ਘਰ ਚ ਪਲੀਆਂ ਹੁੰਦੀਆਂ ਨਾ, ਕਦੇ ਕੱਢੀਆਂ ਨਹੀਂ ਹੁੰਦੀਆਂ, ਉਹਦੇ ਕਰਕੇ ਡਰਦੀ ਡਰ।
ਹਾਂਜੀ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਤੇ ਰੰਗ ਰੂਪ ਦੀ ਵੀ ਸੋਹਣੀ ਆ।
ਓਹੋ,
ਲੈ ਜਾਓ,
ਉਦਾਂ ਠੰਡੀ ਸੀਲ, ਕੋਈ ਗੱਲ ਨਹੀਂ, ਸਾਡੇ ਤੋਂ ਜ਼ਿਆਦਾ ਡਰਦੀ।
ਥੋੜਾ ਜਿਹਾ ਡਰਦੀ ਆ ਇਸ ਤਰ੍ਹਾਂ, ਕੁਛ ਬੱਚੇ ਦਾ ਵੀ ਕਰਦੀ ਆ। ਕਈ ਵਾਰੀ ਘਰਾਂ 'ਚ ਬਾਹਰ ਨਹੀਂ ਕੱਢੀਆਂ ਹੁੰਦੀਆਂ ਕਿ ਝੱਬੂ ਨਹੀਂ ਪਾਇਆ ਹੁੰਦਾ, ਝੱਬੂ ਦੀ ਵੀ ਆਦਤ ਨਹੀਂ ਹੁੰਦੀ ਇੰਨੀ।
ਹਾਂਜੀ, ਬਾਕੀ ਠੰਡੀ ਸੀਲ, ਕੋਈ ਗੱਲ ਨਹੀਂ, ਥਣ ਤੁਹਾਨੂੰ ਬੜਾ ਚੰਗਾ ਲੱਗਾ।
ਆਹ ਦੇਖ ਸਕਦੇ ਥਣ। ਅੱਛਾ,
ਬਾਕੀ ਆ ਵੇਖੋ, ਕੋਈ ਗੱਲ ਨਹੀਂ, ਸਿਰਫ ਡਰਦੀ ਆ ਹੋਰ ਕੋਈ ਨਹੀਂ।
ਠੀਕ ਆ।
ਹਾਂਜੀ, ਚਵਾਈ ਚੋਈ ਬੜੀ ਇੱਕ ਨੰਬਰ ਲੱਗੀ ਜੇ।
ਤੇ ਕਿੰਨਾ ਜਿਆਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਵਸ਼ ਹਰਪ੍ਰੀਤ ਵੀਰ ਜੀ ਵੇਖ ਲਓ ਜਿੰਨੇ ਦੀ ਵਸ਼ੀ, ਤੁਸੀਂ ਦੱਸ ਦਿਓ ਕਿੰਨੇ ਦੀ ਵੇਚਦੀ ਆ। ਅਸੀਂ ਤੇ ਬੜੇ ਦਿਨਾਂ ਪਿੱਛੋਂ ਵੀਡੀਓ ਪਾਉਣ ਲੱਗੇ ਆ, ਸ਼ੈੱਡ ਜਿਹਾ ਪਾਉਂਦੇ ਆ, ਟਾਈਮ ਨਹੀਂ ਲੱਗਾ ਬਦਲਦਾ।
ਆਹੋ ਨਹੀਂ ਆ ਸਾਰਾ ਬਦਲਦਾ ਸਿਸਟਮ ਹੁਣ।
ਹਾਂਜੀ,
ਕਿੰਨੇ ਦੀ ਜਾਇਜ਼ ਹੀ ਗੱਲ ਕਰੀਏ ਫਿਰ, ਕਰ ਦਈਏ ਛੋਟ ਛਾੜ ਵਿੱਚ।
ਪਚਵੰਜਾ ਦੀ ਵੇਚ ਦਈਏ, ਪੰਜਾਹ ਦੀ ਦੇ ਦਈਏ?
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦਿਓ।
ਨਹੀਂ, ਹੋਰ ਕਰ ਦਾਂ ਵੀਰ ਜੀ,
ਕਿੰਨੇ ਦੀ?
ਹਾਂ ਨਹੀਂ ਵੀਰ ਜੀ, ਸੰਤਾਲੀ ਹਜ਼ਾਰ ਦੀ ਦੇ ਦਈਏ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ, ਵੱਛੀ ਵੱਛੀ ਜੇ ਇਹਦਾ।
ਬਾਕੀ ਇਹ ਆ ਵੀ ਬਿਲਕੁਲ ਫਿਕਸ ਜੇ ਹਵਾਨੇ ਦੀ ਆ ਜਿਹੜੀ, ਥੱਲਿਆਂ ਸਫਾਈ ਜੇ ਜਿੰਨੀ ਵੀ ਆ ਸਫਾਈ 'ਚ, ਚਲੋ ਉਤਰਾ ਇਹ ਆ ਵੀ ਥੋੜਾ ਡਰਦੀ ਆ।
ਹਾਂਜੀ, ਥਾਂ ਥਣ ਵੇਖੋ ਕਿੱਡਾ ਟੌਪ ਦਾ ਲੱਗਾ।
ਬਾਕੀ ਗਾਂਹ ਵੀ ਹਵਾਨਾ ਆਪਾਂ ਦੇਖ ਸਕਦੇ, ਪੂਰੇ ਨਿੱਗਰ ਹਵਾਨੇ ਦੀ ਆ ਜਿਹੜੀ।
ਹਾਂਜੀ,
ਤੇ ਹੁਣ ਆ ਜਿਹੜੀ ਦੋ ਨੰਬਰ ਤੇ ਜੇ, ਇਹ ਗੱਭਣ ਜੇ, ਇਹਦਾ ਸੂਆ?
ਗੱਬਣ ਵੀਰ ਜੀ, ਪਹਿਲਾ ਪਹਿਲਾ ਸੂਆ ਵੀਰ ਜੀ।
ਅੱਛਾ, ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਲੋ ਵੀਰ ਜੀ, ਚੌਦਾਂ ਪੰਦਰਾਂ ਲੀਟਰ ਤੇ ਚਵਾਊਗੀ, ਚੰਗੀ ਬਰੀਡ ਵਾਲੀ ਹੈ ਵੀ ਵੈੜ।
ਤੋਰੋ ਫਿਰ ਇਹਨੂੰ।
ਇਹ ਗੱਡੀ ਇਹ ਗੱਡੀ ਦੇ ਉੱਤੇ ਲੱਗਿਆ ਨਾ ਥੋੜਾ ਜਿਹਾ ਪੈਰ ਜਿਹਾ ਪਵਾ ਲਿਆ ਨੇ।
ਠੀਕ ਹੈ, ਅਜੇ ਲੈ ਆਓ, ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ।
ਹਾਂਜੀ,
ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਆ।
ਬੜੀ ਚੰਗੀ ਵੱਛੀ ਹਰਪ੍ਰੀਤ ਜੀ।
ਥੋੜੀ ਜਿਹੀ ਕਰਿਓ ਅੱਗੇ, ਥੋੜਾ ਡਰਦੀ ਆ ਵੀ ਸਾਡੇ ਕੋਲ। ਆਹ ਦੇਖ ਸਕਦੇ, ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਤਿਆਰ ਹੋ ਜਾਣਾ ਵਾ। ਭਲਾ ਭੁਲਾ ਪੈਂਦੀਆਂ, ਚਲੋ ਅਜੇ ਹਵਾਨੇ ਤੇ ਲੈ ਜਾਓ।
ਅਜੇ ਅੱਠ ਦਿਨ ਲਾਏ ਨੇ ਹਰਪ੍ਰੀਤ ਵੀਰ ਜੀ ਨੇ।
ਅਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਕਹਿੰਦੇ ਕਿ ਟਾਈਮ ਇਹਨੇ ਲੈ ਜਾਣਾ।
ਵੱਛੀ ਚੰਗੀ ਤਿਆਰ ਹੋ ਕੇ ਸੂਗੀ ਤੇ।
ਪੂਰੀ ਅਜੇ ਫਸਣੀ ਆ ਥੱਲੇ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀ ਪੰਜਾਹ ਦੇ ਦਈਏ,
ਕਰ ਦਈਏ ਛੋਟ ਛਾੜ?
ਛਿਆਲੀ ਹਜ਼ਾਰ ਦੀ।
ਅੱਛਾ, ਛਿਆਲੀ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਕਰ ਦੋਗੇ, ਪੂਰੇ ਪੰਤਾਲੀ ਦੀ ਦੇ ਦੋਗੇ।
ਹੋਰ ਹਜ਼ਾਰ ਛਾ ਪੈਂਤਾਲੀ ਹਜ਼ਾਰ ਦੀ ਵੀਰ ਜੀ ਦੇ। ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਫੋਨ ਲਾਵੇ ਕੋਈ, ਮੌਕੇ ਤੇ ਮਾਨਤਾ ਨਾ ਹੋਈ ਜਾਣਗੇ।
ਹਾਂਜੀ, ਫੋਨ ਲਾਵੇ ਕੋਈ ਵੀਰ, ਵੈੜ ਬੜੀ ਚੰਗੀ ਆ ਹਰਪ੍ਰੀਤ ਵੀਰ ਜੀ।
ਠੀਕ ਆ।
ਹਾਂਜੀ
ਤੇ ਹੁਣ ਇਹਦੇ ਬਾਰੇ ਦੱਸੀਏ ਵੀ ਚੰਗੇ ਕੱਦ ਕਾਠ 'ਚ।
ਹਾਂਜੀ, ਇਹ ਤੀਜਾ ਸੂਆ ਸੂਣੀ ਜੇ।
ਅੱਛਾ, ਗੱਭਣ ਆ ਜੇ।
ਹਾਂਜੀ, ਗੱਬਣ ਜੇ, ਦੁੱਧ ਤੇ ਅਠਾਰਾਂ ਵੀਹ ਕਿਲੋ ਭਰ ਦੂਗੀ।
ਅੱਛਾ ਅੱਛਾ
ਉਹ ਕਹਿੰਦੇ ਬਾਈ ਕਿਲੋ ਚੋਇਆ, ਅਸੀਂ ਨਹੀਂ ਉਹ ਗੱਲ ਕਹਿਣੀ, ਪਤਾ ਨਹੀਂ ਹੁਣ ਲਾ ਲਓ ਗੱਬਣ ਆ, ਬਾਕੀ ਤੁਸੀਂ ਆਪੇ ਹਿਸਾਬ ਕੋਈ ਵੀਰ ਅੰਦਾਜ਼ਾ ਲਾ ਲੇ ਕਿੰਨਾ ਦੇ ਸਕਦੀ ਕਿੰਨਾ ਨਹੀਂ।
ਅੱਛਾ। ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਉਹੀ ਵੀਰ ਹੋਣਾ ਸਾਂਭੀ ਘੱਟ ਆ, ਗਾਂ ਤੇ ਬੜੀ ਜ਼ਿਆਦਾ ਚੰਗੀ ਹੈ।
ਠੀਕ ਹੈ, ਇਹ ਵੀ ਅਜੇ ਕੋਈ ਦੋ ਚਾਰ ਦਿਨ ਲੈ ਜਾਊਗੀ।
ਇਹ ਵੀ ਦੋ ਚਾਰ ਦਿਨ ਕੱਢ ਦੂਗੀ। ਹਾਂਜੀ,
ਬਾਕੀ ਕੱਦ ਕਾਠ ਚੰਗਾ ਵਾ ਉਤਰਾ ਇਹਦਾ। ਅਜੇ ਇਹ ਵੀ ਤਿਆਰ ਹੋਣੀ ਆ ਥੱਲੇ ਜਾਂ ਢਿੱਲਾ ਢੁੱਲਾ ਪਿੱਛੇ ਜਿਹੜੀਆਂ ਹਵਾਨੇ 'ਚ ਹੈਗੀਆਂ ਕੱਢ ਜਾਣੀਆਂ ਇਹਨੇ। ਗਾਂ ਤਰ੍ਹਾਂ ਦੁੱਧ ਵਾਲੀ ਆ, ਬਾਕੀ ਖੜੇ ਕੋਈ ਸਾਂਭਣ ਵਾਲਾ।
ਸਾਂਭਣ ਵਾਲਾ। ਹਾਂਜੀ, ਤੇ ਥਣ ਲੇਫਾ ਤੇ ਕੋਈ ਗੱਲ ਹੀ ਨਹੀਂ ਬਹੁਤੀ, ਅਜੇ ਤੇ ਹੋਰ ਕਿਰਪਾ ਹੋਏ ਜੀ।
ਤੇ ਇਹਦਾ ਫਿਰ ਮੁੱਲ
ਪੈਂਤਾਲੀ ਕਰ ਲਈਏ, ਗਾਂ ਵੱਡੀ ਆ,
ਕਰ ਕਰ ਦਈਏ ਥੋੜੀ ਛੋਟ ਛਾਟ।
ਚਾਲੀ ਦੀ ਦੇ ਦਈਏ।
ਅੱਛਾ, ਚਾਲੀ ਦੀ ਦੇ ਦੋਗੇ ਮੌਕੇ?
ਹਾਂਜੀ, ਹੋਰ ਕਰ ਦਈਏ ਮਾਨਤਾ, ਅਠੱਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਇਹ ਲੈਸ ਪਾਨ ਕਰਕੇ ਅਠੱਤੀ ਦੀ, ਉਦਾਂ ਵੈਟ ਪੰਜਾਹ ਹਜ਼ਾਰ ਦੀ ਜੇ, ਪੰਜਾਹ ਤੋਂ ਪਲੱਸ ਜੇ।
ਅੱਛਾ, ਅਠੱਤੀ ਹਜ਼ਾਰ ਦੀ। ਠੀਕ ਹੈ। ਬਾਕੀ ਇਹ ਆ ਵੀ ਦੁੱਧ ਇੰਨੇ ਪੂਰਾ ਹੀ ਦੇਈ ਜਾਣਾ।
ਦੋ ਦਿਨ ਡੱਕੇ ਲਾਉਣੇ ਆ ਤੇ ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਹੋਰ ਵੀ ਕਿਸੇ ਵੀਰ ਭਰਾ ਦਾ ਮਾਨਤਾਨ ਕਰਦਾ। ਗਾਂ ਬੜੀ ਚੰਗੀ, ਥਣ ਥੁਣ ਜਿਹੜਾ ਵੀਰ ਨੂੰ ਨਿੱਕਾ ਨਹੀਂ ਨਾ ਚਵਾਈ ਚ ਆਉਂਦਾ, ਮੱਝਾਂ ਵਾਲਾ ਥਣ ਲੱਗਾ ਇਹਨੂੰ।
ਠੀਕ ਹੈ। ਹਾਂਜੀ ਬਿਲਕੁਲ, ਭਾਵੇਂ ਕੋਈ ਨਿਆਣਾ ਚੋਲੇ, ਸਿਆਣਾ ਚੋਲੇ, ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਵਾਲਾ ਚੋਲੇ। ਹਾਂਜੀ,
ਤੇ ਹੁਣ ਇਹਦੇ ਬਾਰੇ ਵੀ ਦੱਸ ਦਈਏ।
ਇਹ ਯਾਰ ਪ੍ਰੀਤ ਜੀ, ਇਹ ਵੀ ਤੀਜਾ ਸੂਆ ਸੂਣੀ ਜੇ, ਇਹ ਵੀ ਗੱਭਣ ਜੇ।
ਠੀਕ, ਇਹ ਗੱਭਣ ਆ ਜੀ।
ਹਾਂਜੀ, ਇਹ ਵੀ ਹਫਤਾ ਲੈ ਜੂਗੀ।
ਤੋਰੋ ਫਿਰ ਇਹਨੂੰ। ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਹੋਰ ਫਰ ਵੀਰ ਜੀ ਸੇਵਾ ਤੇ ਬਾਕੀ ਦੁੱਧ ਤੇ ਬਾਰਾਂ ਤੇਰਾਂ ਲੀਟਰ ਦੇ ਆਰਾਮ ਨਾਲ ਚਵਾ ਦੂਗੀ ਨਾ।
ਤੋਰ ਦੋ ਫਿਰ ਇਹਨੂੰ।
ਹਾਂਜੀ,
ਥਣ ਇਹਦੇ ਕਾ ਵੀ ਕਾਫੀ ਚੰਗਾ ਲੱਗਾ ਉਤਰ।
ਥਣ ਇਹਨੂੰ ਚੰਗਾ, ਥਣ ਕਿਸੇ ਗਾਂ ਨੂੰ ਨਹੀਂ ਮਾੜਾ ਹੈਗਾ ਹਰਪ੍ਰੀਤ ਜੀ, ਜਿਆਦਾ ਗੱਲ ਥਣਾਂ ਦੀ ਹੁੰਦੀ ਆ, ਹੈ ਸਿੰਘਾਂ ਵਾਲੀ ਜੇ।
ਬਾਕੀ ਸਿੰਗ ਇਹਦੇ ਹੈਗੇ ਆ।
ਬਾਕੀ ਚਾਰੂ ਚੂਰੂ ਚੰਗੀ ਹੈ।
ਅਜੇ ਗਾਵਾਂ ਸਾਰੀਆਂ ਹੀ ਭਾਫ ਕੱਢਣ ਦੀਆਂ ਜੀ।
ਉਹ ਅੱਜ ਤੁਹਾਡੇ ਚਾਹ ਹੀ ਨਵਾਤੀਆਂ ਨਾ।
ਠੀਕ ਜੇ।
ਹਾਂਜੀ,
ਇੱਕ ਟਾਈਮ ਵੀ ਸਵੇਰੋਂ ਸਵੇਰ ਦਾ ਵਾ।
ਸਵੇਰੇ ਸਵੇਰ ਦਾ ਨਾ ਜੀ, ਇਹ ਨਵਾ ਕੇ ਹਟੇ ਆ। ਮੈਂ ਕਿਹਾ ਹਰਪ੍ਰੀਤ ਵੀ ਰੱਖੇ ਨਾ ਵੀ ਲਿਬੜੀਆਂ ਹੀ ਪਾਤੀਆਂ ਏ, ਨਵਾ ਦਈਏ।
ਠੀਕ ਹੈ, ਠੀਕ ਜੀ।
ਹਾਂਜੀ, ਹੁਣ ਇਹ ਧੁੱਪੇ ਵੱਜ ਜਾਣੀ ਆ, ਕੋਈ ਗੱਲ ਨਹੀਂ, ਧੁੱਪ ਧੁੱਪ ਨਿਕਲ ਜਾਣੀ।
ਹਾਂਜੀ, ਹੁਣ ਧੁੱਪ ਨਿਕਲਣੀ ਸ਼ੁਰੂ ਹੋ ਗਈ ਆ।
ਹਾਂਜੀ,
ਚਲੋ ਲੈ ਜਾਓ ਫਿਰ।
ਇਹ ਵੀ ਠੰਡੀ ਸੀਲ ਹਰਪ੍ਰੀਤ ਵੀਰ ਜੀ, ਵਧੀਆ ਨੇ।
ਅਜੇ ਇਹ ਵੀ ਤਿਆਰ ਹੋ ਜਾਣੀ ਆ ਸੂਣ ਤੱਕਰ।
ਇਹਨੇ ਹਫਤਾ ਕੱਢ ਦੇਣਾ ਜੀ। ਹੁਣ ਗਾੜੀ ਨਿੱਕੇ ਭਾ ਆਏ ਆ,
ਥਣ ਇਹਦੇ ਵੀ ਆਪਾਂ ਦੇਖ ਸਕਦੇ ਆ, ਚੰਗੇ ਗੈਪ ਤੇ ਥਣ ਇਹਦਾ ਵੀ, ਦੂਰ ਦੂਰ ਥਣ ਲੱਗਿਆ ਇਹਦਾ ਵੀ।
ਚੰਗੀ ਬਣੂਗੀ ਹਰਪ੍ਰੀਤ ਵੀਰ ਜੀ, ਚੰਗੀ ਬਣੂਗੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੀਹ ਕਿੰਨੇ ਦੇ ਦਈਏ?
ਅੱਛਾ, ਅਠਾਈ ਦੀ ਕਿ ਸਤਾਈ ਦੀ?
ਸਤਾਈ ਦੀ ਦੇ ਦਈਏ।
ਠੀਕ ਹੈ ਜੀ।
ਹਾਂਜੀ, ਹੋਰ ਕਰਦਾ ਮੌਕੇ ਤੇ ਮਾਨਤਾ।
ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਕਰ ਦੋਗੇ।
ਹਾਂਜੀ,
ਤੇ ਆ ਜਿਹੜੀ ਜੇ ਹੁਣ?
ਇਹਦੇ ਥੱਲੇ ਹਰਪ੍ਰੀਤ ਜੀ ਦੁੱਧ ਸਹੀ ਜਿਹੜਾ ਲੀਟਰ ਵਾਲਾ ਅੱਠ ਕਿਲੋ।
ਅੱਛਾ,
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ। ਉੱਥੇ ਜਵਾਕ ਬੱਚਾ ਬਾਅਦ ਦਿਖਾ ਦਿਓ।
ਠੀਕ ਹੈ। ਬੱਚਾ ਕੀ ਇਹਦੇ ਮਗਰ?
ਵੱਛਾ ਜੇ।
ਇਹਦੇ ਮਗਰ ਬੱਚਾ ਹੈ।
ਹਾਂਜੀ, ਅੱਠ ਲੀਟਰ ਤੇ ਆ ਜੇ।
ਦੁੱਧ ਕਿੰਨਾ ਇਹਦੇ ਕੋਲ? ਤੋਰੋ ਫਿਰ ਇਹਨੂੰ।
ਹਾਂਜੀ,
ਬੱਚੇ ਦਾ ਤੁਹਾਨੂੰ ਦਿਖਾਈ ਦਿਆ, ਉਹ ਬੱਚਾ ਬੱਝਾ ਜੇ ਇਹਦਾ,
ਉਹ ਖਾ ਦੋ ਬੱਚਾ ਹਰਪ੍ਰੀਤ ਜੀ।
ਆਹ ਵਾਲਾ ਬੱਚਾ ਜੀ।
ਉਹ ਵੀ ਡੇਢ ਦਾ ਲਾ ਲੇ, ਮਹੀਨੇ ਦਾ ਲਾ ਲੇ, ਦੋ ਦਾ ਲਾ ਲੇ, ਉਹ ਵੀ ਆਪਣੀ ਸਮਝ ਨਾਲ।
ਡੇਢ ਦੋ ਮਹੀਨੇ ਦੇ ਲਾਗੇ ਬੰਨੇ ਬੱਚਾ ਹੈਗਾ ਇਹਦਾ।
ਹਾਂਜੀ, ਹਰਪ੍ਰੀਤ ਵੀਰ ਜੀ ਆਪਣੇ ਕਿਹੜੇ ਘਰ ਦੀ ਆ, ਕੋਈ ਦਿਨ ਉੱਤੇ ਵੀ ਹੋ ਸਕਦੇ, ਥੱਲੇ ਵੀ ਹੋ ਸਕਦੇ ਆ। ਬਾਕੀ ਹੈ ਜਰਸੀ ਜੇ ਕਾਲੀ।
ਕੱਦ ਕਾਠ ਚੰਗਾ ਉਤਰਾਂ ਇਹਦਾ ਵੀ।
ਹਾਂਜੀ, ਠੰਡੀ ਸੀਲ ਆ, ਬਾਕੀ ਕੋਈ ਗੱਲ ਨਹੀਂ।
ਲੈ ਜਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਓਨੇ ਦੀ ਦੇ ਦਈਏ,
ਨਹੀਂ ਓਨੇ ਦੀ ਨਾ ਦਈਏ ਤਾਂ ਘਟਾ ਦਈਏ ਥੋੜ੍ਹੇ ਕੁ, ਪੰਜੀ ਹਜ਼ਾਰ ਦੀ ਦੇ ਦੇਣੀ ਹੈ।
ਦੋ ਘਟਾ ਲਓ, ਪੰਜੀ ਦੀ। ਹਾਂਜੀ ਹਾਂ, ਹੋਰ ਮੌਕੇ ਤੇ ਮਾਨਤਾਨ ਜਿਹੜਾ ਵੀਰ ਭਰਾ ਫੋਨ ਕਰੂਗਾ ਹੋ ਕਰਨੇ ਕਰਾਂਗੇ।
ਠੀਕ ਹੈ। ਮਾਨ ਤਾਨ ਤੇ ਚਲੋ ਸਾਰੀਆਂ 'ਚ ਹੋਣੇ ਹੀ ਆ।
ਹਾਂਜੀ,
ਇਹਦੇ ਥਣ ਤੁਹਾਨੂੰ ਦਿਖਾ ਦਈਏ ਕਰੀ ਲਾਗੇ ਤੋਂ।
ਵਿਖਾ ਦਿਓ ਹਰਪ੍ਰੀਤ ਵੀਰ ਜੀ, ਬੜਾ ਵਧੀਆ ਥਣ ਲੱਗਾ ਇਹਨੂੰ।
ਆ ਬੱਚੇ ਤੋਂ ਬਿਨਾਂ ਹੀ ਜੇ।
ਇਹ ਬੱਚੇ ਤੋਂ ਬਿਨਾਂ ਜੇ ਸੱਤ ਲੀਟਰ ਪੱਕਾ ਪੱਕਾ, ਦੋ ਟਾਈਮ ਚੋ ਕੇ ਚਵਾਈ ਦੀ ਬੜੀ ਚੰਗੀ ਆ।
ਇਹਦੇ ਕੋਲ ਦੁੱਧ ਹੈਗਾ ਪੱਕਾ ਦੁੱਧ ਸੱਤ ਲੀਟਰ?
ਹੈ ਸ਼ਹਿਰ ਜੇ ਇਹ ਸੂਈ ਨੂੰ ਵੀ ਤਕਰੀਬਨ ਤਕਰੀਬਨ ਸਾਡੇ ਕੋਲ ਗਈ ਆ, ਉਹ ਬੰਦੇ ਕੋਲ ਪੈਸਿਆਂ ਦੇ ਲੈਣ ਦੇਣ ਚ ਲਿਆਉਣੀ ਪਈ ਵਾਪਸ, ਥੋੜਾ ਉਧਾਰ ਹੀ ਉਹਦੇ ਚੱਕਰ ਚ ਲਿਆਂਦੀ ਆ।
ਅੱਛਾ
ਇਹਨੂੰ ਸੂਈ ਨੂੰ ਸਿਰਫ ਢਾਈ ਮਹੀਨੇ ਹੋਏ ਪੂਰੇ, ਉਹਨਾਂ ਬੰਦਿਆਂ ਨੇ ਸਾਂਭਣੀ ਇਹਦੀ ਡਾਂਡੀ ਲਾਤੀ ਆ ਤੇ ਪੈਸੇ ਲੈਣੇ ਸੀ ਉਹਦੇ ਚੱਕਰ ਤੇ ਫਿਰ ਲਿਆਂਦੀ ਆ।
ਅੱਛਾ,
ਤੇ ਹੁਣ ਮੈਂ ਇਰਾਦਾ ਤਾਂ ਹੈਗਾ ਨਹੀਂ ਅਜੇ ਵੀਡੀਓ ਵੀ ਪਾਉਂਦਾ ਸਾਂਭਣ ਦਾ, ਚਲੋ ਮੈਂ ਪਾ ਦਿੰਦੇ ਜੀ ਕਿ ਵੀਰ ਭਰਾ ਮੰਗੂ ਉਹਦੇ ਕੋਲ ਨਹੀਂ ਦੇ ਦਾਂਗੇ।
ਠੀਕ ਹੈ, ਚਲੋ ਲੈ ਜਾਓ ਫਿਰ।
ਇਹਦੇ ਥੱਲੇ ਆ ਵੀਰ ਜੀ ਚੌਦਾਂ ਲੀਟਰ ਦੁੱਧ ਜੀ, ਜੋ ਤਾਜੀ ਸੂਈ ਦਿੱਤੀ ਹੈ।
ਠੀਕ ਹੈ।
ਹਾਂਜੀ, ਇਹ ਸਿਰਫ ਉਹਨਾਂ ਦੇ ਸਾਹਮਣੇ ਦੇ ਸਾਰੀ ਗੱਲ ਚੰਗੀ ਆ।
ਤੇ ਇਹਦਾ ਫਿਰ ਮੁੱਲ
ਤੁਸੀਂ ਦੱਸ ਦਿਓ,
ਕਿੰਨੇ ਦੀ ਦੇ ਦਈਏ?
ਦੇ ਦਈਏ ਵੀਹ ਦੀ,
ਕਰ ਦਿਓ ਵਿੱਚ ਕੋਈ ਦੋ ਕੁ ਹਜ਼ਾਰ ਛੋਟ।
ਪੰਦਰਾਂ ਦੀ?
ਅੱਛਾ, ਪੰਦਰਾਂ ਹਜ਼ਾਰ ਦੀ।
ਹੋਰ ਮੌਕੇ ਤੇ ਮਾਨਤਾਨ ਵੀਰ ਦੇ ਕਰਦਾ ਜਿਹੜਾ ਕੋਈ ਠੰਡੀ ਸੀਲ, ਕੋਈ ਪਰਵਾਹ ਨਹੀਂ ਇਹਨੂੰ।
ਠੀਕ ਹੈ ਜੀ,
ਚਵਾਈ ਚਵਾਈ ਥਾਣੇ ਵੀ ਵੇਖ ਲਓ, ਐ ਵਧੀਆ ਲੱਗਾ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਵੀਰ ਜੀ, ਸਾਰੇ ਵੀਰ ਆਪਣਾ ਫੋਨ ਕਰਨ, ਵੀਰ ਭਰਾ ਆਉਣ ਤੇ Welcome, ਤਸੱਲੀ ਕਰਨ, ਗੱਬਣਾ ਪਾਸ ਕਰਕੇ ਤੇ ਚੋ ਕੇ ਦੁੱਧ ਦਾ ਰੁਪਈਏ ਦਾ ਝੂਠ ਨਾ ਹੋਊਗਾ।
ਤਸੱਲੀ ਕਰਕੇ। ਠੀਕ ਹੈ, ਠੀਕ ਆ।
ਵੈੜ ਉਹ ਵੀ ਬੜੀ ਚੰਗੀ ਆ, ਉਹ ਚੌਦਾਂ ਪੰਦਰਾਂ ਲੀਟਰ ਦੁੱਧ ਦਊਗੀ ਤੇ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਹੈ, ਆਪਣੀ ਸਮਝਣਾ ਬਸ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਇਹ।